ਅੱਜ ਜਿਹਨਾਂ ਲੁਧਿਆਣਾ ਦੇ ਡਿਸਟ੍ਰਿਕਟ ਹੈਡ ਜਿਹੜੇ ਆ ਐਨ ਐਫ ਐਸ ਐ ਨੂੰ ਯਾਨੀ ਨੈਸ਼ਨਲ ਫੂਡ ਸਿਕਿਉਰਟੀ ਐਕਟ ਨੂੰ ਲਾਗੂ ਕਰਨ ਵਾਸਤੇ ਰਿਸਪੌਂਸਿਬਲ ਅਫਸਰ ਨੇ ਜਿਨ੍ਹਾਂ ਵਿੱਚ ਹੈਲਥ ਮੈਕ ਵਿੱਚ ਸਿਵਲ ਸਰਜਨ ਸਾਹਿਬ ਐਜੂਕੇਸ਼ਨ ਚ ਡੀ ਯੂ ਐਲੀਮੈਂਟਰੀ ਸੋਸ਼ਲ ਸਿਕਿਉਰਿਟੀ ਚ ਡਿਸਟ੍ਰਿਕਟ ਪ੍ਰੋਗਰਾਮ ਅਫਸਰ ਸੀ ਡੀ ਪੀਓ ਤੇ ਡੀ ਐਫ ਐਸ ਸੀ ਈਸਟ ਐਂਡ ਵੈਸਟ ਤੇ ਏ ਡੀ ਸੀ ਡਿਵੈਲਪਮੈਂਟ ਜਿਹਦੀ ਜਿਹੜੀ ਵਾਈਟ ਇਹ ਸਾਰੀ ਟੀਮ ਕੰਮ ਕਰਦੀ ਆ ਸੋ ਸਾਡਾ ਜਿਹੜਾ ਨੈਸ਼ਨਲ ਫੂਡ ਸਕਿਉਰਟੀ ਐਕਟ ਵਿੱਚ ਅਸੀਂ ਜਿਹੜਾ ਲਾਭਪਾਤਰੀ ਆ ਬੈਨੇਫਿਸ਼ੀਰੀਆ ਚਾਹੇ ਉਹ ਰਾਸ਼ਨ ਦੀ ਕੋਟ ਕਣਕ ਲੈਂਦੇ ਆ ਚਾਹੇ ਉਹ ਸਕੂਲਾਂ ਦੇ ਵਿੱਚ ਬੱਚੇ ਮਿੱਡੇ ਮਿਲ ਲੈਂਦੇ ਆ ਜਾਂ ਆਂਗਣਵਾੜੀਆਂ ਚ ਫੂਡ ਜਿਹੜਾ ਉਹਦੀ ਕੁਆਲਿਟੀ ਕੁਆਂਟੀਟੀ ਮਿਲ ਰਹੀ ਆ ਠੀਕ ਮਿਲ ਰਹੀ ਨਹੀਂ ਮਿਲ ਰਹੀ ਉਹਦੇ ਵਾਸਤੇ ਮੈਂ ਰੀਵਿਊ ਕਰਨ ਲਈ ਅੱਜ ਲੁਧਿਆਣੇ ਆਇਆ ਸੀ ਤੇ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਵੀ ਆਂਗਣਵਾੜੀਆਂ ਦੇ ਵਿੱਚ ਅਸੀਂ ਗੁਨਾਤਮਕ ਸੁਧਾਰ ਤੇ ਇਨਫਰਾਸਟ੍ਰਕਚਰ ਡਿਵੈਲਪਮੈਂਟ ਵਾਸਤੇ ਇੱਕ ਕੰਪੇਨ ਵਿੱਢੀ ਹੋਈ ਆ ਐਡੀ ਸਾਹਿਬ ਨੇ ਜਾਣੂ ਕਰਾ ਕੇ 87 ਨਵੀਆਂ ਅੰਗਣਵਾੜੀਆਂ ਜਿਹੜੀਆਂ ਉਹ ਜ਼ਿਲ੍ਹੇ 'ਚ ਮਨਜ਼ੂਰ ਹੋ ਕੇ ਬਣ ਰਹੀਆਂ ਵਾ ਇਹਨਾਂ ਕੋਲ ਜਿਹੜੇ ਫੰਡਸ ਹੈਗੇ ਆ ਇਹਨਾਂ ਨੇ ਉਹ ਨਵੇਂ ਸੈਂਟਰ ਦੇ ਡਿਵੈਲਪ ਕਰਨੇ ਆ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਇੱਕ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੇ ਮਿਲ ਕੇ ਇੱਕ ਪੌਸ਼ਨ ਵਰਟੀਕਾ ਸਕੀਮ ਆ ਜਿਹਦੇ ਤਹਿਤ ਹਰ ਅੰਗਣਵਾੜੀ ਦੇ ਵਿੱਚ 1000 ਸਕਰ ਫੀਟ ਦੀ ਜਗ੍ਹਾ ਤੇ ਚਾਰੇ ਪਾਸੇ ਫਲਾਂ ਦੇ ਬੂਟੇ ਲੱਗਣੇ ਆ ਔਰ ਉਸ ਵਿੱਚ ਉਹਦੇ ਮੈਡੀਸ਼ਨਲ ਤੇ ਹਰਬਲ ਪਲਾਂਟ ਜਿਹੜੇ ਆ ਜਿਵੇਂ ਤੁਰਸ਼ੀ ਅਸ਼ਵਗੰਧਾ ਮੈਂ ਸੁਵਿਰਸਦਰ ਸਾਹਿਬ ਨੂੰ ਕਹਿ ਰਿਹਾ ਸੀਗਾ ਵੀ ਸਾਡੇ ਵਾਸਤੇ ਖੁਸ਼ੀ ਦੀ ਗੱਲ ਆ ਵੀ ਅਸੀਂ ਲੋਕਾਂ ਨੂੰ ਇੱਕ ਕੈਂਪੇਨ ਬਣਾ ਕੇ ਇਹ ਜਾਗਰੂਕ ਕਰੀਏ ਹੈਲਥ ਥਰੂ ਫੂਡ ਯਾਨੀ ਭੋਜਨ ਰਾਹੀਂ ਸਾਡੀ ਜਿਹੜੀ ਸਿਹਤ ਕਿਉਂਕਿ ਅਸੀਂ ਐਕਟ ਵਿੱਚ ਫੂਡ ਸਿਕਿਉਰਟੀ ਦੀ ਗੱਲ ਕਰਦੇ ਆ ਫੂਡ ਸਿਕਿਉਰਟੀ ਤੇ ਮੈਂ ਅਗਲੀ ਗੱਲ ਕਰਨ ਆਇਆ ਤੁਹਾਡੇ ਨਾਲ ਕਿ ਅਸੀਂ ਨਿਊਟ੍ਰੀਸ਼ਨ ਸਿਕਿਉਰਟੀ ਬਾਰੇ ਨਿਊਟ੍ਰੀਸ਼ਨ ਸਿਕਿਉਰਟੀ ਕੀ ਆ ਗਿਆ ਕਿ ਸਾਡੇ ਬੱਚਿਆਂ ਨੂੰ ਸਾਡੀਆਂ ਲੈਕਟੇਟਿੰਗ ਮਦਰਸ ਨੂੰ ਸਾਡੀਆਂ ਪ੍ਰੈਗਨੈਂਟ ਲੇਡੀਆਂ ਨੂੰ ਜੇ ਸਾਡੇ ਸਮਾਜ ਚ ਆਮ ਬੰਦਾ ਜੀ ਰਿਹਾ ਉਹਨੂੰ ਹੈਲਦੀ ਫੂਡ ਮਿਲ ਰਿਹਾ ਉਹਦੇ ਵਾਸਤੇ ਜਿਹੜੀ ਮੈਂ ਇੱਕ ਮੁਹਿੰਮ ਬਿੱਡੀ ਆ ਉਸ ਤਹਿਤ ਮੈਂ ਅਫਸਰ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਆਪਣੀ ਡਿਊਟੀ ਵਿੱਚ ਇਹ ਲਿਜਾਣਾ ਤੇ ਲੱਗੀ ਐ ਤੇ ਪੀਜੂ ਹੈਗੀ ਆ ਸਹਿਯੋਗ ਲੋ ਐਡੀਸਰ ਬੇਨਤੀ ਕੀਤੀ ਮੈਂ ਕਿ ਤੁਸੀਂ ਫੋਰੈਸਟ ਮੈਕਮੇ ਤੋਂ ਹਾਰਟੀਕਲਚਰ ਮੈਕਮੇ ਤੋਂ ਖੇਤੀਬਾੜੀ ਮੈਕਮੇ ਤੋਂ ਇਹ ਨਰਸੀਆਂ ਡਿਵੈਲਪ ਕਰਾਓ ਕਿ ਜਿਹਦੇ ਨੇ ਅਸੀਂ ਹੈਲਦੀ ਪਲਾਂਟ ਜਿਹੜੇ ਆ ਉਹ ਉਹ ਇਨ੍ਹਾਂ ਅੰਗਣਵਾੜੀਆਂ ਚ ਇਨ੍ਹਾਂ ਸਕੂਲਾਂ ਦੇ ਵਿੱਚ ਲਵਾਈਏ ਡੀਓ ਮੈਂ ਬੇਨਤੀ ਕੀਤੀ ਕਿ ਸਕੂਲਾਂ ਦੇ ਵਿੱਚ ਕਾਫੀ ਜਗ੍ਹਾ ਗਵਰਨਮੈਂਟ ਸਕੂਲ ਜੁੰਦੀਆ ਉਹਦੇ ਵਿੱਚ ਕਿਚਨ ਗਾਰਡਨਿੰਗ ਲਗਵਾਓ ਬੱਚਿਆਂ ਨੂੰ ਸਬਜ਼ੀਆਂ ਜਿਹੜੀਆਂ ਬਗੈਰ ਖਾਦ ਤੋਂ ਬਗੈਰ ਦਵਾਈ ਤੋਂ ਕਿਵੇਂ ਪੈਦਾ ਕਰਨੀਆਂ ਉਹ ਸਿੱਖਦਾ ਬੱਚਾ ਤੇ ਉਹ ਸਬਜ਼ੀ ਨੂੰ ਜੇ ਵਿంటర్ ਵੈਜੀਟੇਬਲ ਹੈਗੀਆਂ ਉੱਥੇ ਜਿਹੜੇ ਅੰਗਲ ਬਾੜੀ ਵਿੱਚ ਸੌਰੀ ਜਿਹੜਾ ਅਸੀਂ ਫੂਡ ਦਿੰਨੇ ਆ ਮਿੱਡੇ ਵਿੱਚ ਉਹ ਸਬਜ਼ੀਆਂ ਦੇ ਆਪ ਵਰਤੀਏ ਵੀ ਤੇ ਬੱਚਿਆਂ ਨੂੰ ਉਹ ਜਿਹੜੇ ਪੱਤੇ ਹੈਗੇ ਆ ਚਾਹੇ ਉਹ ਮੂਲੀ ਦੇ ਗਾਜਰ ਦੇ ਛਲਗਮ ਦੇ ਉਹ ਪੱਤਿਆਂ ਨੂੰ ਉਬਾਲ ਕੇ ਬੱਚਿਆਂ ਨੂੰ ਪਲਾਵਾਂਗੇ ਸਾਡਾ ਕੋਈ ਖਰਚਾ ਨਹੀਂ ਹੁੰਦਾ ਪਰ ਨਿਊਟ੍ਰੀਸ਼ਨ ਬਹੁਤ ਵੱਧੀਆ ਹੈ ਇਵੇਂ ਬੇਨਤੀ ਕਰਨਾ ਸੀ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਨਿਊਟ੍ਰੀਸ਼ਨ ਸਕਿਉਰਿਟੀ ਧਿਆਨ ਦੇ ਕੇ ਆਪਣੇ ਛੋਟੇ ਬੱਚਿਆਂ ਕੋ ਸਾਡੇ ਬੱਚੇ ਜਿਹੜੇ ਆ ਇਹਨਾਂ ਦੇ ਉੱਪਰ ਸਾਡਾ ਫਿਊਚਰ ਅੰਦਰ ਪਰ ਇਹਨਾਂ ਨੇ ਵੱਡੇ ਹੋ ਕੇ ਕੱਲ ਨੂੰ ਕੌਮ ਨੂੰ ਸੇਧ ਦੇਣੀ ਹੈ ਇਸ ਕਰਕੇ ਮੈਂ ਇਹ ਵੀ ਬੇਨਤੀ ਕੀਤੀ ਕਿ ਜਿੱਥੇ ਸਕੂਲਾਂ ਦੇ ਵਿੱਚ ਇਹ ਜਿਹੜਾ ਪੀਣ ਵਾਲਾ ਪਾਣੀ ਆ ਉਹਦੇ ਸੈਂਪਲ ਰੈਗੂਲਰ ਚੈੱਕ ਕਰਾਓ ਜਿੱਥੇ ਆਰਓ ਨਹੀਂ ਲੱਗੇ ਏਡੀ ਸਰ ਦੱਸਿਆ ਵੀ ਇਹਨਾਂ ਦੇ ਕੋਲੋਂ ਜਿਹੜੇ ਟਾਈਡ ਫੰਡ ਵਿੱਚ ਕੁਝ ਅਨਯੂਟਿਲੇ ਫੰਡ ਆ ਅਸੀਂ ਉਹ ਜਾਰੀ ਕਰ ਸਕਦੇ ਉਹ ਸ਼ੁੱਧ ਪਾਣੀ ਵਾਸਤੇ ਫੰਡ ਹੈਗੇ ਆ ਸੋ ਇੰਟੀਗ੍ਰੇਸ਼ਨ ਦਾ ਇੱਕ ਪਰਪਸ ਹੀ ਮੇਰਾ ਕਿ ਇੱਕ ਮਹਿਕਮੇ ਦੀ ਲੋੜ ਹੈਗੀ ਦੂਜੇ ਮਹਿਕਮੇ ਕੋਲ ਫੰਡ ਪਏ ਆ ਇਹ ਆਪਾਂ ਮਿਲ ਕੇ ਅਸੀਂ ਸਾਰੇ ਸਮਾਜ ਵਾਸਤੇ ਕੰਮ ਕਰਦੇ ਆ ਅਸੀਂ ਪਬਲਿਕ ਵਾਸਤੇ ਕੰਮ ਕਰਦੇ ਆ ਤੇ ਪਬਲਿਕ ਦਾ ਭਲਾ ਹੋ ਜੂਗਾ ਜੇ ਅਸੀਂ ਸਰਕਾਰੀ ਜਿਹੜੇ 31 ਮਾਰਚ ਨੂੰ ਰਿਹਾ ਰਿਹਾ ਅਨਯੂਜ਼ਡ ਫੰਡ ਪਏ ਆ ਉਹ ਫੰਡ ਵਰਤ ਕੇ ਅਸੀਂ ਇੱਕ ਆਂਗਣਵਾੜੀਆਂ ਵਿੱਚ ਅਸੀਂ ਮੈਡੀ ਵੀਲ ਵਿੱਚ ਸੁਧਾਰ ਲਿਆਈਏ ਤੇ ਅਸੀਂ ਅੱਜ ਜਿਹੜਾ ਖਾਸ ਫੋਕਸ ਰੱਖਿਆ ਸਕੂਲ ਹੈਲਥ ਪ੍ਰੋਗਰਾਮ ਤੇ ਉਹਦੇ ਵਿੱਚ ਸਿਵਲ ਸਰਜਨ ਸਾਹਿਬ ਦੀ ਪੂਰੀ ਟੀਮ ਆਈ ਹੋਈ ਸੀਗੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਕੂਲਾਂ ਤੇ ਜਾਂਦੇ ਆ ਤੁਸੀਂ ਬੱਚਿਆਂ ਦੀ ਸਿਹਤ ਚੈੱਕ ਕਰਦੇ ਆ ਉਹਦੇ ਵਿੱਚ ਬਹੁਤ ਸਾਰੇ ਬੱਚਿਆਂ ਦੀ ਅੱਖਾਂ ਦੀ ਇਸ਼ੂ ਹੁੰਦਾ ਇਹਨਾਂ ਦਾ ਪ੍ਰੋਵਾਈਡ ਕਰਦੇ ਆ ਇਹਨਾਂ ਨੂੰ ਦੱਸਿਆ ਮੈਨੂੰ ਕਈ ਕੇਸ ਐਸੇ ਵੀ ਆਏ ਜਿਦੇ ਵਿੱਚ ਅਨਫੋਰਚਨਟਲੀ ਬੱਚਿਆਂ ਨੂੰ ਗੰਭੀਰ ਕਿਸੇ ਬਿਮਾਰੀ ਪਾਈ ਗਈ ਜਾਂ ਕੋਈ ਹਾਰਟ ਵੇਕ ਸ਼ੇਕ ਨਿਕਲਿਆ ਕੋਰਾ ਉਹਦੇ ਵਿੱਚ ਦੱਸਿਆ ਸਿਵਲ ਸੰਸਨ ਸਾਹਿਬ ਨੇ ਕਿ ਅਸੀਂ ਉਹਨਾਂ ਬੱਚਿਆਂ ਨੂੰ ਆਪਣੇ ਸਰਕਾਰ ਦੇ ਖਰਚੇ ਤੇ ਪੀਜੀਏ ਲੈ ਗਏ ਕਈ ਬੱਚਿਆਂ ਨੂੰ 40s ਜਾ ਕੇ ਬਹੁਤ ਮਹਿੰਗੇ ਇਲਾਜ ਵੀ ਸਰਕਾਰ ਨੇ ਆਪਣੇ ਖਰਚੇ ਤੇ ਕਰਾਏ ਸੋ ਮੇਰੀ ਬੇਨਤੀ ਹੈ ਕਿ ਜੇ ਇੰਨਾ ਕੰਮ ਹੋ ਰਿਹਾ ਵਾ ਤਾਂ ਤੁਹਾਨੂੰ ਮੇਰੀ ਬੇਨਤੀ ਹੈ ਵੀ ਇਹ ਚੀਜ਼ਾਂ ਬਾਰੇ ਜਾਗਰ ਕਰਾਓ ਤੇ ਮੈਂ ਤੁਹਾਡੇ ਮਾਧਿਅਮ ਨਾਲ ਹੀ ਬੇਨਤੀ ਕਰੂੰਗਾ ਕਿ ਹਰ ਸਕੂਲ ਦੇ ਵਿੱਚ ਹਰ ਇੱਕ ਅੰਗਰਵਾੜੀ 'ਚ ਹਰ ਕਲਾਸਿੰਦੀਪੂ ਤੇ ਸਾਡੇ ਕਮਿਸ਼ਨ ਦਾ ਨੰਬਰ ਜਿਹੜਾ ਉਹ ਲਿਖਿਆ ਹੋਵੇ ਤਾਂ ਕਿ ਕਿਸੇ ਨੇ ਗਰਵਿੰਸਾ ਕੋਈ ਸ਼ਿਕਾਇਤ ਕਰਨੀ ਹੈ ਕੋਈ ਸ਼ਿਕਾਇਤ ਕਰੇ ਮੇਰੇ ਕੋਲ ਚਾਰ ਮੈਂਬਰ ਸਭਾ ਜਿਹੜੇ ਅੱਛੇ ਜਿਹੜਿਆਂ 'ਚ ਕੰਮ ਕਰਦੇ ਆ ਤੇਈ ਡਿਸਟ੍ਰਿਕਟ ਸਾਰੇ ਕਵਰ ਹੁੰਦੇ ਆ ਰੈਂਡਮਲੀ ਜਾਂਦੇ ਆ ਸਰਪ੍ਰਾਈਜ਼ ਜਾਂਦੇ ਆ ਅਸੀਂ ਜਾ ਕੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਜਾ ਕੇ ਚੈੱਕ ਕਰੋ ਤੇ ਦਬਕੇ ਮਾਰਨ ਦੀ ਬਜਾਏ ਮੋਟੀਵੇਸ਼ਨਲ ਰਹੋ ਲੋਕਾਂ ਨੂੰ ਗਾਈਡ ਕਰੋ ਕਿ ਆਪਾਂ ਕੰਮ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ ਉਹਦੇ ਨਾਲ ਸਾਡਾ ਸਕਾਰਾਤਮਕ ਸੁਧਾਰ ਵੀ ਹੋਊਗਾ ਆਉਣ ਵਾਲੇ ਸਮੇਂ ਵਿੱਚ ਇਸ ਕਮਿਸ਼ਨ ਦਾ ਰੋਲ ਇਹ ਹੈਗਾ ਕਿ ਸਾਡੇ ਲਾਭਪਾਤਰੀਆਂ ਨੂੰ ਚਾਹੇ ਸਕੂਲ ਦੇ ਬੱਚੇ ਆ ਚਾਹੇ ਆਂਗਰਵਾੜੀ ਦੇ ਛੋਟੇ ਬੱਚੇ ਆ ਚਾਹੇ ਉਹ ਦੁੱਧ ਚੋਣ ਦੀਆਂ ਮਾਵਾਂ ਵਾਂ ਚਾਹੇ ਪ੍ਰੈਗਨੈਂਟ ਲੇਡੀਆਂ ਆ ਉਹਨਾਂ ਨੂੰ ਸਹੀ ਖਾਣਾ ਮਿਲੀ ਜਾਵੇ ਤੇ ਰਾਸ਼ਨ ਦੀਪ ਕੋਲ ਲੈਣ ਵਾਲੇ ਰਾਸ਼ਨ ਵਾਲਿਆਂ ਨੂੰ ਸਹੀ ਰਾਸ਼ਨ ਮਿਲੀ ਜਾਵੇ ਥੈਂਕ ਯੂ ਸਰ ਸੀਐਮ ਸਾਹਿਬ ਨੇ ਕਿਹਾ ਹੈ ਕਿ ਜੋ ਫਰੂਟ ਹੈ ਉਹ ਵੀ ਇਨਕਲੂਡ ਹੈ ਤੁਸੀਂ ਸੁਝਾਏ ਕਿ ਫਰੂਟ ਸਾਰੇ ਇਨਕਲੂਡ ਹੋਣੇ ਚਾਹੀਦੇ ਕਿੰਨੂ ਗਿਆ ਸੀ ਅ ਉਹਦੇ ਚ ਅਸੀਂ ਚਰਚਾ ਕਰ ਰਹੇ ਆ ਕਿੰਨੂ ਤਾਂ ਆਲਰੇਡੀ ਦੇ ਰਹੇ ਨੇ ਬੱਚਿਆਂ ਨੂੰ ਅਸੀਂ ਕੁਝ ਮੈਂ ਅਮਰਸਰ ਗਿਆ ਸੀ ਉੱਥੇ ਨਾਖਾਂ ਤੇ ਉੱਥੇ ਪੀਅਰਸ ਦੇ ਬਾਗ ਹੈਗੇ ਆ ਇੱਥੇ ਮੈਨੂੰ ਗੱਲ ਕਰ ਰਹੀ ਸੀ ਮੋਗੇ ਚ ਵੀ ਅਮਰੂਦ ਬੜਾ ਸੋ ਅਸੀਂ ਜਿਹੜੇ ਸਕਤੀ ਐਜੂਕੇਸ਼ਨ ਐਜੂਕੇਸ਼ਨ ਵਿਭਾਗ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਪਣੀ ਕੋਸਟ ਫੈਕਟਰ ਦੇਖ ਲੈਣ ਤੇ ਜਿਹੜਾ ਸੀਜ਼ਨਲ ਤੇ ਲੋਕਲ ਫਰੂਟ ਆ ਉਹਨੂੰ ਵੀ ਸ਼ਾਮਲ ਕਰ ਲਓ ਕਈ ਤਾਂ ਕੇਲੇ ਵੀ ਦੇ ਰਹੇ ਹੋ ਰਿਹਾ ਤਾਂ ਇਦਾਂ ਦੀ ਕੋਈ ਬੰਦਿਸ਼ ਨਹੀਂ ਕੀ ਇਹਦਾ ਜਿਹੜਾ ਕੋਸਟ ਪੈਰਾਮੀ ਆਈ ਥਿੰਕ ਉਸ ਮਿਲ ਸਕਦਾ ਭਾਵੇਂ ਕਿੰਨੂ ਆ ਮੌਸਮੀ ਫਰੂਟਡ ਹੈਗਾ ਉਹ ਮਿਲਣਾ ਚਾਹੀਦਾ ਬੱਚਿਆਂ ਨੂੰ